ਸੋ ਲੋਕਾਂ ਨੂੰ ਕੈਂਸਰ ਤੋਂ ਜਾਗਰੂਕ ਕਰਨ ਅਤੇ ਉਹਨਾਂ ਦੇ ਟੈਸਟ ਕਰਵਾਉਣ ਦੇ ਉਪਦੇਸ਼ ਦੇ ਨਾਲ ਵਰਲਡ ਕੈਂਸਰ ਕੇਅਰ ਦੇ ਵੱਲੋਂ Ajnala ਦੇ ਕੀਰਤਨ ਦਰਬਾਰ ਸੇਵਾ ਸੁਸਾਇਟੀ ਗਰਾਊਂਡ ਦੇ ਵਿੱਚ ਮੁਫਤ ਕੈਂਸਰ ਜਾਂਚ, ਅੱਖਾਂ ਅਤੇ ਹੋਰਨਾਂ ਬਿਮਾਰੀਆਂ ਦਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਰਲਡ ਕੈਂਸਰ ਕੇਅਰ ਦੀ ਬ੍ਰਾਂਡ ਅੰਬੈਸਡਰ ਅਦਾਕਾਰਾ ਸੋਨੀਆ ਮਾਨ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਮੈਡਮ ਅਮਨਦੀਪ ਕੌਰ ਧਾਲੀਵਾਲ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ Ajnala ਦੇ ਵਿੱਚ ਜਿਹੜਾ ਇਹ ਕੈਂਸਰ ਕੈਂਪ ਲਗਾਇਆ ਗਿਆ?
ਅੱਜ ਇਹ ਜਿਹੜਾ ਕੈਂਸਰ ਕੈਂਪ ਲਗਾਇਆ ਗਿਆ ਆ, ਵਰਲਡ ਕੈਂਸਰ ਕੇਅਰ ਵੱਲੋਂ ਲਗਾਇਆ ਗਿਆ। ਵਰਲਡ ਕੈਂਸਰ ਕੇਅਰ ਦਾ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਹੋਣਾਂ ਦਾ ਬਹੁਤ ਵੱਡਾ ਉਪਰਾਲਾ ਹੈ। ਅਸੀਂ ਇਹਨਾਂ ਦੀ ਬਹੁਤ ਹਮੇਸ਼ਾ ਇੱਜ਼ਤ ਕਰਦੇ ਹਾਂ। ਹਲਕੇ ਦੇ ਵਿੱਚ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਦੂਸਰੀ ਵਾਰ ਇਹ ਕੈਂਪ ਲੱਗ ਰਿਹਾ ਆ। ਕੈਂਪ ਦਾ ਉਪਰਾਲਾ ਕਰਨ ਲਈ ਜਿਹੜੇ ਨੇ ਮੇਰੇ ਇੱਥੇ ਵੱਡੇ ਵੀਰ ਨੇ ਜਗਦੇਵ ਕਲਾਂ ਤੋਂ ਵਿਕਰਮ ਸਿੰਘ ਜੀ, ਵਿਕਰਮ ਸਿੰਘ ਗਿੱਲ ਤੇ ਸ਼ਬੇਗ ਸਿੰਘ, ਸਰਦਾਰ ਸ਼ਬੇਗ ਸਿੰਘ ਹੋਣਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਕੈਂਪ ਲਗਾਉਣ ਦਾ ਵਰਲਡ ਕੈਂਸਰ ਸੁਸਾਇਟੀ ਦੇ ਸਹਿਯੋਗ ਦੇ ਨਾਲ। ਇਹ ਸਾਡਾ ਦੂਸਰੀ ਵਾਰ ਇਹ ਉਪਰਾਲਾ, ਕਿਉਂਕਿ ਜਿਹੜੀ ਸਾਡੀ ਸਰਕਾਰ ਦਾ ਜਿਹੜਾ ਸੀਗਾ ਏਜੰਡਾ, ਸਾਡੀ ਸਰਕਾਰ ਦਾ ਏਜੰਡਾ ਜਿਹੜਾ ਸ਼ੁਰੂ ਤੋਂ ਹੀ ਸਿਹਤ ਦਾ ਰਿਹਾ ਹੈ, ਸਿੱਖਿਆ ਦਾ ਰਿਹਾ ਹੈ, ਸਹੂਲਤਾਂ ਦਾ ਰਿਹਾ ਹੈ, ਤੇ ਉਹਨਾਂ ਵਿੱਚੋਂ ਇੱਕ ਇਹ ਵੀ ਇੱਕ ਉਪਰਾਲਾ ਆ ਸਿਹਤ ਦੇ ਵਿੱਚ ਜਿਹੜਾ ਆ, ਸਿਹਤ ਦੀ ਜਿਹੜੀ ਪ੍ਰੀਵੈਂਟਿਵ ਕੇਅਰ ਵਾਸਤੇ ਬਹੁਤ ਵੱਡਾ ਉਪਰਾਲਾ ਆ। ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਸਾਡੇ NRI ਵੀਰਾਂ ਦਾ, ਜਿਹੜੇ ਨੇ ਪਿਛਲੀ ਵਾਰ ਵੀ, ਪਿਛਲੇ ਸਾਲ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੈਂਪ ਲਗਾਏ ਸੀ, ਤੇ ਹੁਣ ਫਿਰ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਅਸੀਂ ਇੱਥੇ ਸਾਡੇ ਹਲਕੇ 'ਚ ਲੱਗ ਰਿਹਾ। ਅੱਜ ਇੱਥੇ ਹੈ, ਕੱਲ੍ਹ ਸਾਡਾ ਇੱਕ ਕੈਂਪ ਉੱਥੇ ਰਮਦਾਸ ਵੀ ਲੱਗ ਰਿਹਾ ਆ। ਤੇ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ ਜਿੰਨੇ ਵੱਧ ਤੋਂ ਵੱਧ ਲੋਕ ਨੇ ਇਹਦਾ ਲਾਭ ਉਠਾ ਸਕਣ, ਕਿਉਂਕਿ ਪ੍ਰੀਵੈਂਟਿਵ ਕੇਅਰ ਜਿਹੜੀ ਹੈ, ਕੈਂਸਰ ਐਵੇਂ ਦੀ ਬਿਮਾਰੀ ਹੈ ਕਿ ਜੇ ਅਸੀਂ ਅਰਲੀ ਸਟੇਜ 'ਤੇ ਇਹਨੂੰ ਡਿਟੈਕਟ ਕਰ ਲੈਂਦੇ ਹਾਂ ਤੇ ਇਹਦੀ ਪ੍ਰੀਵੈਂਟਿਵ ਕੇਅਰ ਦੇ ਨਾਲ ਇਹਦੇ ਤੋਂ ਬਚਿਆ ਜਾ ਸਕਦਾ। ਵੈਸੇ ਕੋਈ ਹੋਰ ਰਾਹ ਨਹੀਂ ਹੈਗਾ ਇਹਦੇ ਤੋਂ ਬਚਣ ਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਕਚੁਅਲੀ ਵਰਲਡ ਕੈਂਸਰ ਕੇਅਰ ਦੀ ਬ੍ਰਾਂਡ ਐਂਬੈਸਡਰ ਹਾਂ। ਸੋ ਧਾਲੀਵਾਲ ਸਾਹਿਬ ਜਦੋਂ ਖੁਦ ਨਹੀਂ ਆ ਪਾਉਂਦੇ, ਉਦੋਂ ਮੈਨੂੰ ਮੇਰੀ ਡਿਊਟੀ ਲਾਉਂਦੇ ਆ, ਪੰਜਾਬ ਦੇ ਵਿੱਚ ਜਿੱਥੇ ਵੀ ਕੈਂਪ ਲੱਗਦੇ ਆ ਉੱਥੇ ਮੈਂ ਜਾਵਾਂ ਔਰ ਲੋਕਾਂ ਦੇ ਵਿੱਚ ਅਵੇਅਰਨੈਸ ਕ੍ਰੀਏਟ ਕਰਾਂ ਕਿ ਕੈਂਸਰ ਦੇ ਟੈਸਟ ਆਪਾਂ ਨੂੰ ਕਰਾਉਣੇ ਚਾਹੀਦੇ ਆ। ਔਰ ਇਨਫੈਕਟ ਜਿਹੜੀਆਂ ਮੈਂ ਐਨਕਾਂ ਲਾਈਆਂ ਨੇ, ਨਜ਼ਰ ਟੈਸਟ ਕਰਵਾਈ, ਮੈਂ ਖੁਦ ਅੱਜ ਸਾਰੇ ਟੈਸਟ ਇੱਥੇ ਕਰਵਾਏ ਆ ਔਰ ਮੈਨੂੰ ਲੱਗਦਾ ਹਰ ਇੱਕ ਇਨਸਾਨ ਨੂੰ ਕੈਂਸਰ ਦੇ ਟੈਸਟ ਕਰਾਉਣੇ ਚਾਹੀਦੇ ਆ। ਜਿਵੇਂ ਘਰ ਘਰ ਦੇ ਵਿੱਚ ਅੱਜ ਕੱਲ੍ਹ ਸ਼ੂਗਰ ਹੈ ਇੱਕ ਦੂਜੇ ਘਰ, ਉਵੇਂ ਹੀ ਕੈਂਸਰ ਹੈ। ਔਰ ਕੈਂਸਰ ਦੀ ਸਟੇਜ ਸਾਨੂੰ ਇਹ ਹੈ, ਮੰਦਭਾਗੀ ਗੱਲ ਹੈ ਕਿ ਸਾਨੂੰ ਤੀਜੀ ਸਟੇਜ 'ਚ ਆ ਕੇ ਸਾਨੂੰ ਪਤਾ ਲੱਗਦਾ ਹੈ ਕਿ ਸਾਨੂੰ ਕੈਂਸਰ ਹੈ। ਔਰ ਕੈਂਸਰ ਸਾਨੂੰ ਕਿਉਂ ਹੁੰਦੀ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈ, ਇਹ ਮੈਂ ਪਿੰਡਾਂ ਪਿੰਡਾਂ ਦੇ ਵਿੱਚ ਜ਼ਰੂਰ ਜਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਸੀਗਾ ਪਿੱਛੇ ਜਦੋਂ ਅਸੀਂ ਬਹੁਤ ਵੱਡਾ ਕੈਂਪ ਲਾਇਆ ਸੀਗਾ ਰਾਜਸਥਾਨ ਸੀ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਵੇਂ ਹੁਣ ਇੱਥੇ ਬੀਬੀਆਂ ਆਈਆਂ ਨੇ, ਕੁੜੀਆਂ ਆਈਆਂ ਨੇ ਜਾਂ ਮੇਰੇ ਭਰਾ ਆਏ ਨੇ ਜਾਂ ਬਜ਼ੁਰਗ ਆਏ ਨੇ ਤੇ ਮੈਂ ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕਰਾਂ, ਕਿਉਂਕਿ ਜੋ ਗੱਲਾਂ ਯੂਐਨ ਦੇ ਵਿੱਚ ਹੁੰਦੀਆਂ ਨੇ, ਧਾਲੀਵਾਲ ਸਾਹਿਬ ਨੇ ਦੱਸਿਆ ਹੈ ਕੈਂਸਰ ਕਿੱਥੋਂ ਆਉਂਦੀ ਹੈ। ਕੈਂਸਰ ਹੁੰਦੀ ਹੈ ਆਪਾਂ ਨੂੰ ਗੰਦੇ ਪਾਣੀ ਤੋਂ। ਜਿਵੇਂ ਸਾਡਾ ਗੰਦਾ ਨਾਲਾ ਹੈ, ਥੱਲੇ ਜਿਹੜੇ ਗੰਦੇ ਨਾਲੇ ਜਿੰਨੇ ਵੀ ਹੈ ਉਹ ਥੱਲੇ ਪੱਕੇ ਹੋਣੇ ਚਾਹੀਦੇ ਹੈ, because ਉਹਨਾਂ ਦਾ ਜਿਹੜਾ ਗੰਦਾ ਪਾਣੀ ਹੈ ਉਹ ਥੱਲੇ ਜਾਂਦਾ ਹੈ ਔਰ ਜਿਹੜਾ ਪੀਣ ਵਾਲੇ ਬੋਰਾਂ ਦੇ ਨਾਲ ਮਿਕਸ ਹੁੰਦਾ ਹੈ ਤੇ ਸਾਨੂੰ ਕੈਂਸਰ ਹੁੰਦੀ ਹੈ। ਦੂਜੇ ਨੰਬਰ ਦੇ ਉੱਤੇ ਜਿਹੜੀ ਆਪਾਂ ਫਰਟੀਲਾਈਜ਼ਰਸ ਪਾਉਂਦੇ ਆ, ਯੂਰੀਆ ਵਰਗੀਆਂ ਖਾਦਾਂ ਅਸੀਂ ਜ਼ਿਆਦਾ ਪਾਉਂਦੇ ਹਾਂ, ਜਿੱਥੇ ਦੋ ਬੋਰੀ ਦੀ ਲੋੜ ਹੈ ਉੱਥੇ ਆਪਾਂ ਜ਼ਿਆਦਾ ਪਾਉਂਦੇ ਹਾਂ, ਉਹਦੇ ਨਾਲ ਵੀ ਕੈਂਸਰ ਹੁੰਦੀ ਹੈ।